ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ ਤੇ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ ਦੁਪਹਿਰ ਨੂੰ। ਇੱਥੇ ਟਾਈਮ ਹੋ ਗਿਆ ਜੀ ਸਵਾ ਕੁ ਬਾਰਾਂ ਦਾ ਤੇ ਦਾਲ ਆਪਣੀ ਥੋੜੀ ਘੱਟ ਸੀਗੀ, ਇਸ ਕਰਕੇ ਫਿਰ ਨਾ ਦਹੀਂ ਪਿਆ ਸੀਗਾ। ਸਵੇਰੇ ਮੰਮੀ ਨੇ ਰਾਤੀ ਜਾਗ ਲਾਇਆ ਸੀ ਮਲਾਈ ਨੂੰ ਤੇ ਉਹ ਫਿਰ ਦਹੀਂ ਕੱਢ ਕੇ ਰੱਖ ਲਿਆ ਸੀ ਥੋੜਾ ਜਿਹਾ, ਤੇ ਉਹ ਫਿਰ ਉਹਦੇ ਨਾਲ ਮੈਂ ਕਿਹਾ ਚਲੋ ਹਨਾ ਪਰੌਂਠੇ ਬਣਾ ਦਿੰਦੀ ਹਾਂ। ਮੈਂ ਆਪਣੇ ਲਈ ਤਾਂ ਰੋਟੀ ਖਾ ਲੈਣੀ ਸੀਗੀ, ਪਈ ਸੀਗੀ ਰੋਟੀ ਸਵੇਰ ਦੀਆਂ ਇਹ, ਮੈਂ ਕਿਹਾ ਚਲੋ ਮੈਂ ਉਹ ਖਾ ਲੂੰਗੀ। ਦਾਲ ਥੋੜੀ ਜਿਹੀ ਪਈ ਆ ਤੇ ਇਹਨਾਂ ਨੂੰ ਹਨਾ ਪਰੌਂਠੇ ਲਾ ਦਿੰਦੀ ਹਾਂ, ਕਿਉਂਕਿ ਇਹਨੀ ਦਾਲ ਫਿਰ ਚੱਜ ਨਾਲ ਖਾਣੀ ਨਹੀਂ ਸੀ ਇਸ ਕਰਕੇ। ਤੇ ਬਾਕੀ ਸਮਰ ਸੌਂ ਗਿਆ ਸੀਗਾ, ਉਹਨੂੰ ਸਲਾ ਕੇ ਫਿਰ ਮੈਂ ਕਿਹਾ ਚਲੋ ਜਦ ਦੇ ਸੁੱਤੇ ਸੁੱਤੇ ਮੈਂ ਬਣਾ ਹੀ ਲੈਂਦੀ ਹਾਂ ਨਾ। ਤੇ ਫਿਰ ਨਹਾ ਨੂਹ ਮੈਂ ਲਿਆ ਸੀਗਾ ਇੱਥੇ ਤੇ ਹਜੇ ਸਿਰ ਸੁਰ ਮੈਂ ਪਾਉਣਾ ਸੀਗਾ। ਨਹਾ ਕੇ ਮੈਂ ਸਿੱਧੇ ਫਿਰ ਮੈਂ ਕਿਹਾ ਪਹਿਲਾਂ ਪਰੌਂਠੇ ਬਣਾ ਲੈਂਦੀ ਹਾਂ ਵੀ ਚਾਰ ਪੰਜ ਜਿਹੜੇ ਬਣਾਉਣੇ ਆ, ਤਾਂ ਫੇਰ ਹੀ ਬਹਿੰਦੀ ਆ, ਅੰਦਰ ਜਾਂਦੀ ਆ। ਤੇ ਬਾਕੀ ਫਿਰ ਮੰਮੀ ਵੀ ਸਾਢੇ ਕੁ ਬਾਰਾਂ ਵਜੇ ਮੰਮੀ ਨੇ ਆ ਜਾਣਾ ਸੀਗਾ। ਤੇ ਬਾਕੀ ਚਲੋ ਜੀ, ਮੈਂ ਹੁਣ ਪਰੌਂਠੇ ਬਣਾ ਲਵਾਂ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਟਾਈਮ ਸਵਾ ਤਿੰਨ ਦਾ ਹੋ ਗਿਆ ਤੇ ਮੈਂ ਇੱਧਰ ਜੈਂਪਰ ਦਾ ਜੈਂਪਰ ਕਟਿੰਗ ਕਰਕੇ ਹਟੀ ਸੀਗੀ, ਪ੍ਰੈਸ ਵਗੈਰਾ ਕਰ ਲਿਆ ਆ। ਬਸ ਪੰਦਰਾਂ ਵੀਹ ਮਿੰਟ ਦਾ ਕੰਮ ਆ ਇਹ। ਤੇ ਵੈਸੇ ਹੀ ਅੱਜ ਘੋਲ ਜੀ ਕਰ ਲਈ। ਸਮਰ ਨਾ ਅੱਜ ਮਤਲਬ ਸੁੱਤਾ ਵੀ ਫਿਰ ਜਾਨੂੰ ਸਾਡਾ ਰੋਟੀ ਦਾ ਟਾਈਮ ਹੋ ਗਿਆ। ਤੇ ਪਹਿਲਾਂ ਇਹ ਮੈਨੂੰ ਮਤਲਬ ਕਦੀ ਕੁਛ ਕਹੀ ਜਾਵੇ, ਕਦੀ ਕੁਛ ਕਹੀ ਜਾਵੇ, ਮੇਰੇ ਤੋਂ ਫਿਰ ਸੀ ਨਹੀਂ ਹੋਇਆ ਅੱਜ। ਤੇ ਬਾਹਰ ਅੱਜ ਮੀਂਹ ਦੇਖੋ।
ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਅਮਰੂਦ ਵੀ ਸਾਰੇ ਹੈ ਨਾ ਉਹ ਹੋਈ ਜਾਂਦੇ ਆ। ਇਹ ਤਾਂ ਚਲੋ ਤੋਤੇ ਵਗੈਰਾ ਸਾਰੇ ਹੈ ਨਾ ਟੁੱਕ ਟੁੱਕ ਸਿੱਟੀ ਜਾਂਦੇ ਸੀ। ਇੱਦਾਂ ਮੀਂਹ ਇੱਕਦਮ ਹੀ ਹੈ ਨਾ ਕਿੰਨਾ ਕਿੰਨਾ ਪੈ ਕੇ ਹਟੀ ਜਾਂਦਾ ਆ। ਅਤੇ ਸਮਰ ਦੇ ਪਾਪਾ ਵੀ ਅੱਜ ਕਿਤੇ ਕੰਮ ਗਏ ਸੀਗੇ, ਉਹੀ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਅਤੇ ਸੀਗਾ ਕੋਈ ਜ਼ਰੂਰੀ ਕੰਮ, ਅਤੇ ਉਹ ਹੁਣ ਆਉਂਦੇ ਪਏ ਆ। ਅਤੇ ਉਹ ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਮੀਂਹ ਪੈਂਦਾ, ਮੈਂ ਭਿੱਜ ਜਾਣਾ ਆ, ਵੀ ਮਤਲਬ ਫੋਨ ਮੈਂ ਡਿੱਗੀ 'ਚ ਰੱਖਣ ਲੱਗਾ, ਵੀ ਫਿਰ ਮੈਂ ਆ ਕੇ ਗੱਲ ਕਰੂੰਗਾ। ਅਤੇ ਕੰਮ ਤੋਂ ਫਿਰ ਉਹਨਾਂ ਨੇ ਅੱਧੀ ਛੁੱਟੀ ਲੈ ਲਈ ਸੀਗੀ ਅੱਜ। ਅਤੇ ਕਾਫੀ ਮੀਂਹ ਪੈ ਰਿਹਾ। ਅਤੇ ਹੁਣ ਸਮਰ ਆਪਣੇ ਇੱਧਰ ਚਾਚੇ ਕੋਲ ਆ, ਅਤੇ ਮੈਂ ਇਹ ਕਟਿੰਗ ਵਗੈਰਾ ਕਰਕੇ ਹਟੀ ਸੀਗੀ। ਅਤੇ ਦੇਖੋ ਕਿੱਦਾਂ ਸਾਰੇ ਬੂਟੇ ਬਾਟੇ ਸਾਰਾ ਕੁਛ ਧੋ ਹੋ ਗਿਆ ਨਾ, ਅਮਰੂਦ ਮਰਾਦ ਸਾਰੇ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਆ। ਅਤੇ ਬਾਕੀ ਫਿਰ ਮੈਂ ਉਦੋਂ ਪਰੌਂਠੇ ਬਣਾਏ ਦੁਪਹਿਰੇ, ਦਾਲ ਹੈ ਨਹੀਂ ਸੀਗੀ ਥੋੜ੍ਹੀ ਸੀ, ਮੈਂ ਫਿਰ ਪਰੌਂਠੇ ਖਾਧੇ ਨਹੀਂ, ਮੈਨੂੰ ਲੂਣ ਵਾਲੇ ਪਰੌਂਠੇ ਥੋੜ੍ਹੇ ਘੱਟ ਹੀ ਪਸੰਦ ਆ। ਅਤੇ ਦਾਲ ਥੋੜ੍ਹੀ ਜਿਹੀ ਪਈ ਸੀਗੀ, ਅਤੇ ਉਹ ਫਿਰ ਮੈਂ ਇਕੱਲੀ ਨੇ ਖਾ ਲਈ। ਮੈਂ ਕਿਹਾ ਵੀ ਇਹਨਾਂ ਨੇ ਦਾਲ ਖਾਣੀ ਤਾਂ ਹੈ ਨਹੀਂ, ਉੱਦਾਂ ਵੀ ਬੇ ਐਵੇਂ ਨੱਕ ਬੁੱਲ ਜਿਹੇ ਕੱਢ ਕੇ ਖਾਣੇ ਆ। ਅਤੇ ਫਿਰ ਮੈਂ ਕਿਹਾ ਚਲੋ ਮੰਮੀ ਤੇ ਸੀਗੇ ਤੈਨੂੰ, ਫਿਰ ਮੈਂ ਕਿਹਾ ਚੱਲ ਪਰੌਂਠੇ ਬਣਾ ਦਿੰਦੀ ਹਾਂ ਵੀ, ਕਿਉਂਕਿ ਇਹ ਖਾਂਦੇ ਨਹੀਂ ਹੈ ਵੀ ਇੱਦਾਂ ਦਾਲ ਦੂਲ ਵਾਲੀ। ਅਤੇ ਫਿਰ ਮੈਂ ਇਹਨਾਂ ਨੂੰ ਪਰੌਂਠੇ ਬਣਾ ਤੇ। ਦਹੀਂ ਸਵੇਰੇ ਮੰਮੀ ਨੇ ਉਹ ਮ ਲਾਇਆ ਸੀਗਾ ਮਲਾਈ ਨੂੰ ਜਾਗ ਰਾਤੀ, ਅਤੇ ਉਹ ਫਿਰ ਸਵੇਰੇ ਦਹੀਂ ਥੋੜ੍ਹਾ ਜਿਹਾ ਰੱਖ ਲਿਆ ਸੀ ਕੱਢ ਕੇ, ਉਹਦੇ ਨਾਲ ਫਿਰ ਮੈਂ ਕਿਹਾ ਚਲੋ ਦਹੀਂ ਹੈਗਾ ਆ, ਕਿਉਂਕਿ ਰੋਜ਼ ਹੀ ਤੜਕੇ ਲਾਈ ਜਾਓ ਲਾਈ ਜਾਓ ਲਾਈ ਜਾਓ ਹੈ ਨਾ, ਬੰਦਾ ਕੀ ਕੀ ਬਣਾਈ ਜਾਵੇ ਰੋਜ਼ ਦੁਪਹਿਰਾ, ਅਤੇ ਔਖਾ ਹੋ ਜਾਂਦਾ ਆ। ਅਤੇ ਇਸ ਕਰਕੇ ਫਿਰ ਮੈਂ ਇਹਨਾਂ ਨੂੰ ਦੋ ਦੋ ਪਰੌਂਠੇ ਲਾ ਦਿੱਤੇ ਸੀਗੇ, ਅਤੇ ਮੈਂ ਖਾ ਲਈ ਸੀਗੀ ਰੋਟੀ। ਅਤੇ ਬਾਕੀ ਬਹੁਤ ਠੰਡਾ ਹੋਇਆ ਪਿਆ, ਐਨ ਠੰਡਾ ਮੌਸਮ ਹੋਇਆ। ਕੱਪੜੇ ਵੀ ਮੈਂ ਫਟਾਫਟ ਲਾਏ, ਇੱਕਦਮ ਹੀ ਪਹਿਲਾਂ ਮੀਂਹ ਆ ਗਿਆ ਸੀ। ਅਤੇ ਬਾਕੀ ਤਾਂ ਮੈਂ ਲਾ ਲਏ ਸੀ ਜਿਹੜੇ ਮੈਂ ਮਸ਼ੀਨ ਵਿੱਚ ਸੁਕਾਏ ਸੀਗੇ। ਜਿਹੜਾ ਮੇਰਾ ਸੂਟ ਅਤੇ ਇੱਕ ਸਮਰ ਦੇ ਪਾਪਾ ਦੀ ਹੈ ਨਾ ਵਾਈਟ ਟੀ ਸ਼ਰਟ ਸੀਗੀ, ਉਹ ਮੈਂ ਹੱਥੀਂ ਧੋ ਲੈਂਦੀ ਹੁੰਦੀ ਹਾਂ ਹੁਣ। ਫਿਰ ਮੈਂ ਹੈ ਨਾ ਉਹ ਵਾਈਟ ਟੀ ਸ਼ਰਟ ਜੀ ਇਹਨਾਂ ਨੂੰ ਉੱਦਾਂ ਜੇ ਮੈਂ ਇੱਦਾਂ ਦੇ ਕੱਪੜਿਆਂ 'ਚ ਧੋਵਾਂ ਨਾ, ਕਿਉਂਕਿ ਕੰਮ ਵਾਲੇ ਕੱਪੜੇ ਹੁੰਦੇ ਆ ਇਹਨਾਂ ਦੇ ਸਾਰੇ ਇਹਨਾਂ ਦੇ, ਅਤੇ ਉਹਦੇ ਨਾਲ ਨਾ ਉਹ ਮਤਲਬ ਨਿਖਰਦੀ ਜਿਹੀ ਨਹੀਂ ਹੈਗੀ, ਫਿਰ ਮੈਂ ਉਹਦੇ 'ਚ ਪਾਉਂਦੀ ਨਹੀਂ। ਹੁਣ ਮੈਂ ਉਹਨਾਂ ਸਾਬਣ ਨਾਲ ਧੋ ਦਿੰਦੀ ਹਾਂ, ਇੱਕ ਇੱਕ ਅੱਧੀ ਤਾਂ ਹੁੰਦੀ ਆ ਟੀ ਸ਼ਰਟ, ਅਤੇ ਫਿਰ ਮੈਂ ਆਪਣੇ ਵੀ ਸੂਟ ਨਾਲ ਹੀ ਉਹਦਾ, ਕਿਉਂਕਿ ਕਲਰ ਜਿਹਾ ਨਿਕਲਦਾ ਸੀ ਇਸ ਕਰਕੇ। ਅਤੇ ਬਾਕੀ ਅੱਜ ਆਪਾਂ ਬਣਾਉਣਾ ਜੀ ਘੀਆ, ਘੀਆ ਕੱਟਦੇ ਹਾਂ ਥੋੜ੍ਹਾ ਟਾਈਮ ਆਟਾ ਕੇ, ਹਜੇ ਮੈਂ ਭਾਂਡੇ ਵਗੈਰਾ ਧੋ ਲਵਾਂ, ਭਾਂਡੇ ਕਾਫੀ ਹੋਏ ਆ ਦੁਪਹਿਰ ਵਾਲੇ। ਅਤੇ ਤੁਸੀਂ ਜੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਟਾਈਮ ਸਾਢੇ ਪੰਜ ਹੋਣ ਵਾਲੇ ਆ, ਸਾਢੇ ਸਵਾ ਪੰਜ ਹੋ ਗਏ ਆ ਤੇ ਸਬਜ਼ੀ ਕੱਟ ਲਈ ਸੀਗੀ ਆ ਤੇ ਆਹ ਜਿਹੜਾ ਸੀ ਇਹ ਪੱਕਿਆ ਹੋਇਆ ਸੀਗਾ ਤੇ ਥੋੜੀ ਜਿਹੀ ਬਣੂਗੀ ਚਟਣੀ ਦੇ ਵਾਂਗੂ। ਤੇ ਸਵੇਰ ਨੂੰ ਦੇਖਾਂਗੇ ਕੰਮ ਤੇ ਜਾਣ ਲਈ ਕੁਛ ਬਣਾ ਲਵਾਂਗੇ ਹੋਰ ਸਾਰੇ ਡੱਬਿਆਂ 'ਚ ਪਾਉਣੇ ਲਈ। ਤੇ ਬਾਕੀ ਮੀਂਹ ਵੀ ਕਾਫੀ ਪੈ ਰਿਹਾ ਆ।
ਬਾਕੀ ਛੱਡੋ, ਮੀਂਹ ਦੇਖੋ।
ਹਾਂਜੀ ਜੀ, ਟਾਈਮ ਹੋ ਗਿਆ ਆ, ਛੇ ਵੱਜ ਗਏ ਆ, ਸਵਾ ਛੇ ਹੋ ਗਏ ਆ ਤੇ ਮੈਂ ਸਬਜ਼ੀ ਨੂੰ ਤੜਕਾ ਜਿਹੜਾ ਆ ਉਹ ਲਗਾ ਦਿੱਤਾ ਆ। ਤੇ ਹੁਣ ਮੀਂਹ ਦਾ ਹਟਿਆ ਆ, ਦੇਖਦੀ ਮੈਂ ਇੱਧਰ ਜਿਹੜਾ ਚੱਕਵਾਂ ਚੁੱਲ੍ਹਾ ਉਹਦੇ ਤੇ ਅੱਗ ਬਾਲ ਲੈਂਦੇ ਆ ਤੇ ਰੋਟੀ ਬਣਾ ਕੇ ਫਿਰ ਵਿਹਲੇ ਹੋ ਜਾਂਦੇ ਆ, ਫਿਰ ਦੇਖਦੇ ਆ ਕੋਈ ਹੋਰ ਕੰਮ ਕਾਰ। ਤੇ ਬਾਕੀ ਮੀਂਹ ਕਾਫੀ ਪੈ ਗਿਆ, ਹੁਣ ਥੋੜ੍ਹਾ ਜਿਹਾ ਹਟਿਆ ਆ, ਪਰ ਕਦੋਂ ਵੀ ਆ ਸਕਦਾ ਆ, ਵਿੱਚ ਭੂਰ ਜਿਹੀ ਪੈ ਰਹੀ ਆ। ਤੇ ਬਾਛੜ ਦਾ ਹੁੰਦਾ ਇੱਧਰ ਨੂੰ ਵੀ ਬਾਛੜ ਹੋ ਜਾਵੇ ਫਿਰ ਨਾ ਉੱਥੇ ਬਹਿ ਨਹੀਂ ਹੁੰਦਾ ਹੈਗਾ, ਬਹੁਤ ਦੂਰ ਤੱਕ ਅੰਦਰ ਤੱਕ ਬਾਛੜ ਜਾਂਦੀ ਆ। ਤੇ ਬਾਕੀ ਹੁਣ ਆਪਣੇ ਸਬਜ਼ੀ ਨੂੰ ਤੜਕਾ ਲੱਗ ਗਿਆ ਆ ਤੇ ਹੁਣੇ ਮੈਂ ਬਸ ਲਗਾ ਕੇ ਹਟੀ ਸੀਗੀ ਤੇ ਥੋੜ੍ਹਾ ਜਿਹਾ ਆਟਾ ਗੁੰਨਦੀ ਆ ਦੋ ਕੁ ਪੇੜਿਆਂ ਦਾ ਤੇ ਫਿਰ ਹੈ ਨਾ ਰੋਟੀ ਬਣਾਉਂਦੇ ਆ। ਥੋੜ੍ਹਾ ਜਿਹਾ ਆਟਾ ਆਪਣਾ ਪਿਆ ਆ ਗੁੱਝਿਆ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਉਹ ਵਾਲੇ ਅੰਦਰ ਵਾਲੇ ਅੰਦਰ ਹੋਰ ਲਾਉਣੇ ਬਦਲ ਕੇ ਹੈ।
ਕਾਕਾ ਰੱਸੀ ਸੌ ਦੋ ਸੌ ਖਰਚ ਲਾ ਰੱਸੀ ਨਾਲ ਤਾਂ ਮੰਜਿਆਂ ਦੇ ਡਾਉਣ ਲੱਗ ਜਾਊਗੀ। ਤਾਂ ਆਹ ਰੱਸੀ ਜਰਾ ਕੁ ਨੀਵੀਂ ਕਰਕੇ ਲਾਉਣੀ ਆ, ਆ ਪਰਦੇ ਲਾਉਣੇ ਆ ਤਾਂ।
ਇਹ ਤਾਂ ਵਾਧੂ ਹੀ ਆ ਰੱਸੀ ਉਹ ਵੀ।
ਆਹੋ, ਇਹ ਰੱਸੀ ਵਾਧੂ ਹੀ, ਇਹੋ ਹੀ ਇਹੋ ਹੀ ਲਾ ਲਓ ਥੱਲੇ ਨੂੰ ਕਰਕੇ ਥੋੜਾ ਜਿਹਾ, ਫਿਰ ਫਿਰ ਅੰਦਰ ਨਾ ਜਾਊਗੀ ਤਾਂ।
ਉਹ ਵੀ ਇੱਧਰ ਉੱਧਰ ਨੂੰ ਥੋੜਾ ਹੁੰਦੇ ਰੱਸੀਆਂ ਨਾਲ, ਪੈਪ ਨਾਲ ਹੀ ਹੁੰਦੇ ਆ। ਮੈਂ ਕਿਹਾ ਸੀ ਖਰੇ ਨਹੀਂ ਪੈਪ ਆ ਉੱਦੀ ਰਹਿਣ ਦੇਣਾ, ਉਹ ਉਹਨੇ ਕੁੰਡੀਆਂ ਜਿਹੀਆਂ ਭਾਜੀ ਨੇ ਲਾਤੀਆਂ, ਫੇਰ ਉਹ ਘੁੰਮੇ ਨੀ, ਨਹੀਂ ਤਾਂ ਘੁੰਮੀ ਜਾਣਾ।
ਨਹੀਂ, ਹੁੰਦਾ ਆ, ਉੱਪਰ ਜਾਂਦੇ ਆ। ਕਾਕਾ ਹੋ ਜਾ ਅੰਦਰ, ਨਹੀਂ ਆ ਗਿਆ।
ਤੇਲ ਪਾ ਲਿਆ ਸੀ ਸਾਡੇ ਜੋਤਾਂ ਵਾਲੀਆਂ।
ਕੀ ਕਰਾਂ?
ਹਾਂਜੀ ਜੀ, ਦੋ ਦੋ ਤੜਕੇ ਲਾਉਣੇ ਪਏ ਅੱਜ।
ਤੇ ਰੋਟੀ ਹਜੇ ਇੱਦਾਂ ਠਹਿਰ ਕੇ ਖਾਣੀ ਆ। ਤੇ ਇੱਧਰ ਆਪਾਂ ਬਣਾਉਣ ਲੱਗ ਪਏ ਆ ਜੀ ਮਕਰੋਨੀ। ਤੇ ਜਿਹੜੀ ਛੋਟੀ ਕੜਾਹੀ ਆ, ਉਹਦੇ ਵਿੱਚ ਸਬਜ਼ੀ ਬਣਾਈ ਸੀ ਘੀਏ ਦੀ, ਉਹ ਬਣ ਗਈ ਆ। ਤੇ ਆ ਮਕਰੋਨੀ ਨੂੰ ਤੜਕਾ ਲਗਾ ਰਹੇ ਆ। ਮਕਰੋਨੀ ਜਿਹੜੀ ਆਪਣੀ ਉਬਾਲ ਲਈ ਆ ਤੇ ਇਹਨੂੰ ਮੈਂ ਠੰਡੇ ਪਾਣੀ ਨਾਲ ਨਾ ਉਹ ਕਰਕੇ ਰੱਖ ਲਿਆ ਆ, ਵੀ ਜਿਹੜੀ ਇਹ ਨਾ ਉਹ ਨਾ ਹੋਵੇ, ਜ਼ਿਆਦਾ ਹੀ ਕਾਲਾ ਕੜਾਹ ਜਿਹਾ ਨਾ ਬਣ ਜਾਵੇ। ਤੇ ਬਾਕੀ ਹੁਣ ਮੈਂ ਇਹਦੇ ਵਿੱਚ ਲੂਣ ਮਿਰਚ ਮਸਾਲੇ ਜਿਹੜੇ ਵੀ ਪਾਉਣੇ ਉਹ ਪਾ ਦੂੰਗੀ।
ਮੀਂਹ ਨੇ ਤਾਂ ਅੱਤ ਹੀ ਕਰਾਈ ਪਈ ਆ, ਹਟਦਾ ਹੀ ਨਹੀਂ। ਪਤਾ ਨਹੀਂ ਉਹਨਾਂ ਦੀ ਦਿਹਾੜੀ ਲੱਗੀ ਕਿ ਨਹੀਂ ਲੱਗੀ।
ਹੈਂ।
ਮੇਰੇ ਨਾਲ ਦਿਆਂ ਦੀ।
ਤੇ ਇਹਦੇ ਵਿੱਚ ਆਪਾਂ ਪਾਵਾਂਗੇ ਮੈਗੀ ਮਸਾਲੇ, ਆਪਣੇ ਕੋਲ ਪਏ ਹੋਏ ਆ। ਗੈਸ ਥੋੜ੍ਹਾ ਘੱਟ ਕਰ ਦਿੰਦੇ ਹਾਂ। ਇਹ ਅਸੀਂ ਰੱਖ ਲੈਂਦੇ ਹੁੰਦੇ, ਜਿੱਦਾਂ ਮੈਗੀਆਂ ਤਿੰਨ ਚਾਰ, ਜੇ ਤਿੰਨ ਬਣਾਈਏ ਜਾਂ ਚਾਰ ਬਣਾਈਏ ਤੇ ਉਹਦੇ ਵਿੱਚ ਇੱਕ ਜਾਂ ਦੋ ਮਸਾਲੇ ਦੀ ਪੁੜੀ ਪਾਉਂਦੇ ਹੁੰਦੇ ਆ, ਬਾਕੀ ਅਸੀਂ ਰੱਖ ਲੈਂਦੇ ਹੁੰਦੇ, ਜ਼ਿਆਦਾ ਨਹੀਂ ਪਾਈਦੇ। ਅੱਗੇ ਮੈਂ ਸਾਰੇ ਹੀ ਪਾ ਦਿੰਦੀ ਹੁੰਦੀ ਸੀ, ਥੋੜ੍ਹੀ ਤੇਜ਼ ਬਹੁਤ ਬਣਦੀ ਹੁੰਦੀ ਸੀਗੀ। ਤੇ ਹੁਣ ਅਸੀਂ ਇੱਕ ਪੈਕਟ ਹੀ ਜਾਂ ਦੋ ਬਸ ਇੱਦਾਂ ਹੀ ਪਾਈਦੇ ਆ। ਇੱਕ ਪੂਰੀ ਪਾ ਲੈਂਦੇ ਹਾਂ, ਇੱਕ ਪਾ ਲਈਏ, ਦੋ ਪਾ ਲਈਏ ਹਨਾ। ਚਲੋ ਬਸ ਇੱਥੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਣਾ ਹੈ। ਦੋ ਕੁ ਬੂੰਦਾਂ ਹੀ ਪਾਉਣੀਆਂ ਬਸ ਆਪਾਂ। ਅੱਬਲ ਤਾਂ ਨਾ ਵੀ ਪਾਓ ਤਾਂ ਵੀ, ਹੁਣ ਟਮਾਟਰ ਪਏ ਹੀ ਹੁੰਦੇ ਆ ਹਨਾ।
ਜੀ ਟਾਈਮ ਹੋ ਗਿਆ ਪੌਣੇ ਨੌ ਤੇ ਰੋਟੀ ਖਾ ਲਈ ਸੀਗੀ ਤੇ ਸਮਰ ਹਜੇ ਸੁੱਤਾ ਨਹੀਂ ਹੈਗਾ, ਉਹ ਜਾਗਦਾ ਹੀ ਆ ਬਸ। ਇੱਧਰ ਕਦੀ ਕਹਿ ਦਿੰਦਾ ਚਾਚੇ ਕੋ ਜਾਣਾ, ਕਦੀ ਕਹਿ ਦਿੰਦਾ ਪਾਪਾ ਕੋ ਜਾਣਾ, ਏਦਾਂ ਕਰੀ ਜਾਂਦਾ ਆ। ਤੇ ਮੀਂਹ ਹਜੇ ਭੂਰ ਜੀ ਪੈ ਰਹੀ ਆ ਮਾੜੀ ਮਾੜੀ ਤੇ ਕਾਫੀ ਜ਼ਿਆਦਾ ਮੀਂਹ ਸਵੇਰ ਦਾ ਅੱਜ ਤਾਂ ਪੈ ਗਿਆ। ਤੇ ਮੀਂਹ ਦਾ ਨੁਕਸਾਨ ਵੀ ਆ ਤੇ ਵਧੀਆ ਵੀ ਆ। ਮੀਂਹ ਪੈਣ ਨਾਲ ਥੋੜ੍ਹੀ ਗਰਮੀ ਜਿਹੀ ਤਾਂ ਉਹ ਹੋ ਜਾਂਦਾ ਆ ਵੀ ਗਰਮੀ ਘੱਟ ਜਾਂਦੀ ਆ। ਤੇ ਪਰ ਜਿਨ੍ਹਾਂ ਦੇ ਨਾ ਕੱਚੇ ਕੋਠੇ ਆ ਜਾਂ ਇੱਦਾਂ ਆ, ਉਹਨਾਂ ਦੇ ਫਿਰ ਕੋਠੇ ਕੋਠੇ ਚੋਂਦੇ ਆ ਨਾ, ਔਖਾ ਆ ਉਹਨਾਂ ਨੂੰ। ਤੇ ਬਾਕੀ ਚਲੋ ਜੋ ਵੀ ਸਾਰਿਆਂ ਦੇ ਨਾਲ ਹੀ ਆ। ਬਾਕੀ ਆਪਾਂ ਇਹ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹਾਂ, ਨਾਲੇ ਸਾਡੇ ਹਜ਼ਾਰ ਸਬਸਕ੍ਰਾਈਬਰ ਜਿਹੜੇ ਆ ਉਹ ਕੰਪਲੀਟ ਹੋ ਗਏ ਆ ਤੇ ਬਸ ਹੁਣ ਸਾਡਾ ਵਾਚ ਟਾਈਮ ਰਹਿ ਗਿਆ ਆ ਤੇ ਉਹ ਵੀ ਤੁਸੀਂ ਸਾਰੇ ਜਾਣੇ ਰਲ ਕੇ ਪਲੀਜ਼ ਛੇਤੀ ਛੇਤੀ ਪੂਰਾ ਕਰਾ ਦਿਓ। ਤੇ ਬਾਕੀ ਚਲੋ ਠੀਕ ਆ ਜੀ, ਬਾਏ ਬਾਏ, ਧੰਨਵਾਦ ਤੁਹਾਡਾ ਸਾਰਿਆਂ ਦਾ।